ਵਾਹਿਗੁਰੂ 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 ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੁਆਰਾ ਜਦੋਂ ਸਾਡਾ ਮਨ ਸਹਿਜ ਅਵਸਥਾ ਵਿੱਚ ਆ ਜਾਂਦਾ ਹੈ ਤਾਂ ਇਸ ਨੂੰ ਗਿਆਨ ਦਿੰਦੇ ਹੋਏ ਸਮਝਾਉਣ ਦਾ ਯਤਨ ਕਰਦੇ ਨੇ। ਅੱਜ ਇਸ ਤਰ੍ਹਾਂ ਤੁਸੀਂ ਥੋੜਾ ਸਮਾਂ ਇੱਧਰ ਧਿਆਨ ਰੱਖੋਗੇ। ਇੱਥੇ ਆਪਾਂ ਦੇਖ ਰਹੇ ਹਾਂ ਕਿ ਆਪਣੇ ਸਾਹਮਣੇ ਆ ਦੋ ਆਕਾਰ ਨੇ, ਜਿਸ ਨੂੰ ਆਪਾਂ ਸਰੀਰ ਆਖਦੇ ਹਾਂ ਤੇ ਗੁਰਬਾਣੀ ਦੇ ਵਿੱਚ ਇਸ ਨੂੰ ਘਰ ਕਹਿੰਦੇ ਨੇ। ਹੁਣ ਇਹ ਜਿਹੜਾ ਘਰ ਹੈ, ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ ਨੇ, ਕਹਿੰਦੇ ਸਭ ਘਟ ਮੇਰੇ ਹੂੰ ਸਭਨਾ ਅੰਦਰ। ਇਹ ਜਿਹੜੇ ਸਰੀਰ ਨੇ, ਪਰਮਾਤਮਾ ਕਹਿੰਦਾ ਇਹ ਮੇਰੇ ਨੇ ਤੇ ਮੈਂ ਸਾਰਿਆਂ ਦੇ ਵਿੱਚ ਬੈਠਾ ਹੋਇਆ ਹਾਂ। ਹੁਣ ਇਹਦੇ ਵਿੱਚ ਆਪਾਂ ਸਮਝਣ ਦਾ ਯਤਨ ਕਰਨਾ ਹੈ। ਉਹ ਕਹਿੰਦੇ ਸਭ ਘਟ ਮੇਰੇ ਹੂੰ ਸਭਨਾ ਅੰਦਰ, ਜਿਸੇ ਖੁਆਰੀ ਤਿਸ ਕੌਣ ਕਹੇ, ਜਿਸੇ ਦਿਖਾਲਾਂ ਵਾਟੜੀ ਤਿਸੇ ਭੁਲਾਵੇ ਕੌਣ। ਹੁਣ ਆ ਦੋ ਆਕਾਰ ਨੇ, ਪਰਮਾਤਮਾ ਇਹਨਾਂ ਦੋਹਾਂ ਦੇ ਅੰਦਰ ਹੀ ਬੈਠਾ ਹੋਇਆ ਹੈ। ਹੁਣ ਇਕਨਾਂ ਨੂੰ ਅੰਦਰ ਬੈਠੇ ਹੋਏ ਰਸਤਾ ਭੁਲਾ ਦਿੱਤਾ ਹੈ, ਇਕਨਾਂ ਨੂੰ ਅੰਦਰ ਬੈਠੇ ਹੋਏ ਉਸ ਨੇ ਗੁਰੂ ਦੇ ਰਾਹੀਂ ਇਹ ਰਸਤਾ ਜਣਾ ਦਿੱਤਾ ਹੈ। ਹੁਣ ਇਹਦੇ ਵਿੱਚ ਜਿਹੜਾ ਅੰਦਰ ਬੈਠਾ ਹੋਇਆ ਰਸਤਾ ਭੁੱਲ ਗਿਆ ਤੇ ਉਸ ਨੂੰ ਹੁਕਮ ਦਿੱਤਾ ਹੈ ਕਿ ਜੇ ਤੂੰ ਮੇਰੇ ਨਾਲ ਮਿਲਾਪ ਕਰਨਾ ਚਾਹੁੰਦਾ ਹੈ, ਮੇਰੇ ਤੱਕ ਪਹੁੰਚਣਾ ਚਾਹੁੰਦਾ ਹੈ, ਤਾਂ ਗੁਰੂ ਦੇ ਰਾਹੀਂ ਤੂੰ ਮੇਰੇ ਤੱਕ ਪਹੁੰਚ ਸਕਦਾ ਹੈ, ਮੈਨੂੰ ਲੱਭ ਸਕਦਾ ਹੈ। ਹੁਣ ਇੱਥੇ ਆਪਾਂ ਦੇਖਣਾ ਹੈ ਕਿ ਸਾਡੇ ਮਨ ਦੀ ਅਵਸਥਾ ਕੀ ਹੈ।
ਜੇ ਤਾਂ ਅਸੀਂ ਅੰਦਰੋਂ ਉਸ ਨੂੰ ਲੱਭ ਲਿਆ ਹੈ, ਜਾਣ ਲਿਆ ਹੈ, ਤਾਂ ਫਿਰ ਅਸੀਂ ਗੁਰੂ ਦੇ ਕੋਲੋਂ ਪੁੱਛ ਕੇ ਦੂਸਰੇ ਨੂੰ ਦੱਸਣਾ ਹੈ। ਤੇ ਜੇ ਅਸੀਂ ਅੰਦਰ ਬੈਠੇ ਹੋਏ ਹਾਲੇ ਉਸ ਨੂੰ ਲੱਭਿਆ ਨਹੀਂ, ਤਾਂ ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਪੁੱਛਣਾ ਹੈ ਕਿ ਕਿਸ ਤਰ੍ਹਾਂ ਮਿਲਾਪ ਹੋ ਸਕਦਾ ਹੈ। ਇਹ ਹੁਣ ਸਾਡੇ ਮਨ ਦੀ ਅਵਸਥਾ ਜਿਹੜੀ ਹੈ, ਇਸੇ ਨੂੰ ਹੀ ਗੁਰਬਾਣੀ ਵਿੱਚ ਅਕਥ ਕਹਾਣੀ ਕਹਿੰਦੇ ਨੇ। ਹੁਣ ਜਿਹੜਾ ਮਨ ਭੁੱਲਾ ਹੋਇਆ ਹੈ, ਜਿਸ ਨੂੰ ਅੰਦਰ ਬੈਠੇ ਰਸਤਾ ਭੁਲਾ ਦਿੱਤਾ, ਤੇ ਨਿਰੰਕਾਰ ਪਰਮਾਤਮਾ ਨੇ ਅੰਦਰੋਂ ਦਰ ਬੰਦ ਕਰਕੇ ਤੇ ਮਨ ਨੂੰ ਐਸ ਮਾਇਆ ਦੇ ਘਰ ਦੇ ਵਿੱਚ ਭੁਆਲੀ ਦੇ ਕੇ ਛੱਡ ਦਿੱਤਾ ਹੋਇਆ ਹੈ। ਜਿੱਥੇ ਆਪਾਂ ਦੇਖਦੇ ਹਾਂ ਕਿ ਆਪਣਾ ਜਿਹੜਾ ਮਨ ਹੈ ਉਹ ਇਸ ਮਾਇਆ ਦੇ ਘਰ ਦੇ ਵਿੱਚ ਵਿਚਰਦਾ ਹੈ। ਜਦੋਂ ਅਸੀਂ ਗੁਰੂ ਦੇ ਕੋਲ ਆਉਂਦੇ ਹਾਂ ਤੇ ਗੁਰੂ ਸਾਨੂੰ ਦੱਸਦਾ ਕਿ ਉਹ ਤੁਹਾਡੇ ਅੰਦਰ ਹੀ ਬੈਠਾ ਹੋਇਆ, ਪਰ ਅੰਦਰ ਬੈਠੇ ਹੋਏ ਉਹਨੇ ਆਪਣੇ ਆਪ ਨੂੰ ਲੁਕਾ ਲਿਆ ਹੈ ਤੇ ਤੁਹਾਨੂੰ ਭੁਆਲੀ ਦੇ ਕੇ ਐਸ ਮਾਇਆ ਦੇ ਘਰ ਦੇ ਵਿੱਚ ਛੱਡ ਦਿੱਤਾ ਹੈ। ਤੇ ਇੱਥੇ ਘੁੰਮਦਿਆਂ ਘੁੰਮਦਿਆਂ ਤੁਹਾਨੂੰ ਕਿੰਨਾ ਚਿਰ ਹੋ ਗਿਆ ਹੈ। ਇਹ ਹੁਣ ਸਾਡੇ ਮਨ ਦੀ ਕੀ ਅਵਸਥਾ ਹੈ? ਤਾਂ ਮਹਾਰਾਜ ਗੁਰਬਾਣੀ ਵਿੱਚ ਦੱਸਦੇ ਨੇ, ਪਾਤਸ਼ਾਹ ਕਹਿੰਦੇ, ਦੀ ਭੁਆਲੀ ਪੁਰਖ ਬਿਧਾਤੇ, ਬਹੁੜ ਬਹੁੜ ਜਨਮਾਤੇ। ਇਹ ਜਿਹੜਾ ਮਨ ਹੈ, ਇਸ ਨੂੰ ਪਰਮਾਤਮਾ ਨੇ ਭੁਆਲੀ ਦੇ ਕੇ ਛੱਡਿਆ। ਐਸੀ ਇਸ ਨੂੰ ਭੁਆਲੀ ਦੇ ਦਿੱਤੀ, ਚੱਕਰਵਿਊ ਦੇ ਵਿੱਚ ਫਸ ਗਿਆ। ਇਹ ਭੁੱਲ ਗਿਆ ਕਿ ਨਿਰੰਕਾਰ ਪਰਮਾਤਮਾ ਅੰਦਰ ਕਿੱਥੇ ਬੈਠਾ ਹੋਇਆ ਹੈ, ਭੁੱਲ ਗਿਆ ਹੈ। ਜਦੋਂ ਅਸੀਂ ਗੁਰੂ ਦੇ ਕੋਲ ਆਉਂਦੇ ਹਾਂ ਤੇ ਗੁਰੂ ਦੱਸਦਾ ਹੈ ਕਿ ਤੁਹਾਡਾ ਮਾਤਾ ਪਿਤਾ ਤੁਹਾਡੇ ਨਾਲ ਇਹ ਖੇਲ ਖੇਲ ਰਿਹਾ ਹੈ, ਤੁਹਾਨੂੰ ਭੁਆਲੀ ਦੇ ਕੇ ਛੱਡ ਦਿੱਤਾ ਮਾਇਆ ਦੇ ਘਰ ਦੇ ਵਿੱਚ ਤੇ ਆਪ ਤੁਹਾਡੇ ਅੰਦਰ ਲੁੱਕ ਕੇ ਬੈਠ ਗਿਆ ਹੈ। ਤੇ ਜਿਸ ਤਰ੍ਹਾਂ ਬੱਚੇ ਲੁਕਣ ਮੀਟੀ ਖੇਡਦੇ ਨੇ, ਇੱਕ ਜਣੇ ਦੀਆਂ ਅੱਖਾਂ ਤੇ ਪੱਟੀ ਬੰਨ੍ਹ ਕੇ ਉਸ ਨੂੰ ਘੁਮਾ ਕੇ ਛੱਡ ਦਿੰਦੇ ਨੇ, ਕਹਿੰਦੇ ਸਾਨੂੰ ਲੱਭ ਲੈ।
ਜੇ ਤਾਂ ਉਸਨੇ ਲੱਭ ਲਿਆ, ਉਹਦੇ ਸਿਰ ਤੋਂ ਵਾਰੀ ਚਲੀ ਗਈ। ਜੇ ਨਾ ਲੱਭਾ ਤੇ ਦੁਬਾਰਾ ਫਿਰ ਉਸ ਨੂੰ ਵਾਰੀ ਦੇਣੀ ਪੈਂਦੀ ਹੈ। ਇਸੇ ਤਰ੍ਹਾਂ ਪਰਮਾਤਮਾ ਸਾਡੇ ਨਾਲ ਇਹ ਲੁਕਣ ਮੀਟੀ ਖੇਲ ਰਿਹਾ ਹੈ। ਸਾਨੂੰ ਭੁਆਲੀ ਦੇ ਕੇ ਛੱਡ ਦਿੱਤਾ ਤੇ ਆਪ ਲੁੱਕ ਕੇ ਬੈਠ ਗਿਆ ਹੈ। ਹੁਣ ਸਾਨੂੰ ਨਹੀਂ ਲੱਭਦਾ। ਅਸੀਂ ਗੁਰੂ ਨੂੰ ਆ ਕੇ ਪੁੱਛਦੇ ਹਾਂ, ਉਹ ਕਿੱਥੇ ਲੁਕਿਆ ਹੋਇਆ ਹੈ, ਕਿੱਥੇ ਬੈਠਾ ਹੈ? ਤੇ ਗੁਰੂ ਦੱਸਦਾ ਹੈ। ਤੇ ਪਾਤਸ਼ਾਹ ਫਰਮਾਉਂਦੇ ਨੇ, ਉਹ ਆਂਦੇ, ਮੇਰੇ ਪ੍ਰਭ ਸਾਚੇ ਅੰਦਰ ਆਪ ਲੁਕਾਇਆ, ਗੁਰ ਪ੍ਰਸਾਦੀ ਹਰ ਮਿਲੇ ਮਿਲਾਇਆ। ਕਿ ਨਿਰੰਕਾਰ ਪਰਮਾਤਮਾ ਇਸ ਕਾਇਆ ਦੇ ਅੰਦਰ ਦਸਵੇਂ ਦਵਾਰ ਦੇ ਵਿੱਚ, ਜਿਸ ਨੂੰ ਸਹਿਜ ਗੁਫਾ ਕਹਿ ਦਿੱਤਾ ਹੈ, ਦਸਵੇਂ ਦਵਾਰ ਦੇ ਵਿੱਚ ਸਹਿਜ ਗੁਫਾ ਦੇ ਵਿੱਚ ਉਹ ਲੁੱਕ ਕੇ ਬੈਠ ਗਿਆ ਹੈ। ਅੰਦਰੋਂ ਉਸਨੇ ਦਰਵਾਜ਼ਾ ਬੰਦ ਕਰ ਲਿਆ ਹੈ ਤੇ ਅੰਦਰ ਤੁਹਾਡੇ ਬੈਠਾ ਹੋਇਆ ਹੈ। ਤੇ ਕਿੱਥੇ ਬੈਠਾ ਹੈ ਇਹ ਹੁਣ ਗੁਰੂ ਦੱਸਦਾ ਹੈ ਤੇ ਆਪਾਂ ਧਿਆਨ ਨਾਲ ਸੁਣਨਾ, ਕਿਉਂਕਿ ਲੱਭਣਾ ਹੈ। ਜਿੰਨਾ ਚਿਰ ਆਪਾਂ ਨਹੀਂ ਲੱਭ ਸਕੇ, ਮਹਾਰਾਜ ਕਹਿੰਦੇ ਇਹੀ ਸਾਡੀ ਵਾਰੀ ਹੈ, ਇਹੀ ਸਾਡੇ ਕੋਲ ਮੌਕਾ ਹੈ। ਜੇ ਉਸ ਨੂੰ ਲੱਭ ਲਿਆ ਤੇ ਜਿੱਤ ਗਏ, ਨਾ ਲੱਭਿਆ ਤੇ ਹਾਰ ਗਏ। ਇਹੀ ਤੇਰੀ ਅਵਸਰ, ਇਹੀ ਤੇਰੀ ਬਾਰ, ਬਹੁ ਬਿਧ ਕਹਿਓ ਪੁਕਾਰ ਪੁਕਾਰ, ਕਹੋ ਕਬੀਰ ਜੀਤ ਕੇ ਹਾਰ। ਹੁਣ ਆਪਾਂ ਜਿੱਤਣਾ ਚਾਹੁੰਦੇ ਹਾਂ, ਆਪਾਂ ਉਸ ਨੂੰ ਲੱਭਣਾ ਹੈ। ਤੇ ਜਦੋਂ ਗੁਰੂ ਨੂੰ ਪੁੱਛਿਆ ਤੇ ਗੁਰੂ ਦੱਸਦਾ, ਉਹ ਆਂਦੇ ਨੇ, ਅੰਤਰ ਕੋਟ ਸਜੇ ਹਟ ਨਾਲੇ, ਆਪੇ ਲੇਵੇ ਵਸਤ ਸਮਾਲੇ, ਬੱਜਰ ਕਪਾਟ ਜੜੇ ਜੜ ਜਾਣੇ, ਗੁਰ ਸ਼ਬਦੀ ਖੁਲਾਇਂਦਾ। ਭੀਤਰ ਕੋਟ ਗੁਫਾ ਕਰ ਜਾਈ, ਨੌ ਕਰ ਥਾਪੇ ਹੁਕਮ ਰਜਾਈ, ਦਸਵੇਂ ਪੁਰਖ ਅਲੇਖ ਅਪਾਰੀ, ਆਪੇ ਅਲਖ ਲਖਾਇਂਦਾ। ਆਂਦੇ ਨੌ ਦਰਾਂ ਤੋਂ ਉੱਪਰ ਸਹਿਜ ਗੁਫਾ ਦੇ ਵਿੱਚ ਦਸਵੇਂ ਦਵਾਰ ਦੇ ਵਿੱਚ ਜਾ ਕੇ ਜਿਹੜੀ ਸਹਿਜ ਗੁਫਾ ਹੈ, ਉਹ ਸਹਿਜ ਗੁਫਾ ਦੇ ਵਿੱਚ ਅੰਦਰ ਤੁਹਾਡੇ ਸੁੰਨ ਸਮਾਧੀ ਲਾ ਕੇ ਬੈਠ ਚੁੱਕੇ ਨੇ, ਤੁਹਾਡੇ ਅੰਦਰ ਹੀ ਬੈਠੇ ਹੋਏ ਨੇ।
ਤੇ ਅੰਦਰੋਂ ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ ਹੈ। ਅੰਤਰ ਕੋਟ ਛਜੇ ਹਟ ਨਾਲੇ, ਆਪੇ ਲੇਵੇ ਵਸਤ ਸਮਾਲੇ, ਬੱਜਰ ਕਪਾਟ ਜੜੇ ਜੜ ਜਾਣੇ, ਗੁਰ ਸ਼ਬਦੀ ਖੁਲਾਇਂਦਾ। ਭੀਤਰ ਕੋਟ ਗੁਫਾ ਕਰ ਜਾਈ, ਸਹਿਜ ਗੁਫਾ ਦੇ ਵਿੱਚ ਜਾ ਕੇ ਸਮਾਧੀ ਲਾ ਕੇ ਬੈਠੇ ਹੋਏ ਨੇ। ਹੁਣ ਗੁਰੂ ਨੇ ਦੱਸ ਦਿੱਤਾ ਉਹ ਕਿੱਥੇ ਬੈਠੇ ਨੇ, ਸਹਿਜ ਗੁਫਾ ਦੇ ਵਿੱਚ। ਉਹ ਆਂਦੇ ਸੁੰਨ ਸਮਾਧ ਗੁਫਾ ਤੇ ਆਸਨ, ਕੇਵਲ ਬ੍ਰਹਮ ਪੂਰਨ ਤੇ ਬਾਸਨ, ਭਗਤ ਸੰਗ ਪ੍ਰਭ ਗੋਸ਼ਟ ਕਰਤ, ਤੈ ਹਰਖ ਨਾ ਸੋਗ ਨਾ ਜਨਮ ਨਾ ਮਰਤ। ਉਹ ਆਂਦੇ ਸਹਿਜ ਗੁਫਾ ਵਿੱਚ ਬੈਠੇ ਹੋਏ ਨੇ ਤੇ ਤੁਸੀਂ ਉਹਨਾਂ ਨੂੰ ਅੰਦਰੋਂ ਲੱਭ ਲਓ। ਕਿੱਥੇ ਬੈਠੇ ਹੋਏ ਨੇ ਜਿਸ ਨੂੰ ਆਪਾਂ ਲੱਭ ਰਹੇ ਹਾਂ? ਕੋਈ ਤੀਰਥਾਂ ਤੇ ਲੱਭ ਰਿਹਾ ਹੈ, ਕੋਈ ਉਸ ਨੂੰ ਮੜੀਆਂ ਮਸਾਣਾਂ ਵਿੱਚ ਲੱਭ ਰਿਹਾ ਹੈ, ਕੋਈ ਉਸ ਨੂੰ ਬਾਹਰ ਜੰਗਲਾਂ ਵਿੱਚ ਲੱਭ ਰਿਹਾ ਹੈ, ਕੋਈ ਉਸ ਨੂੰ ਕਿਸੇ ਪ੍ਰਕਾਰ ਪ੍ਰਕਿਰਤੀ ਦੇ ਵਿੱਚ ਲੱਭ ਰਿਹਾ ਹੈ। ਉਹ ਕਿੱਥੇ ਬੈਠਾ ਹੋਇਆ? ਉਹ ਆਂਦੇ ਸਹਿਜ ਗੁਫਾ ਵਿੱਚ ਹੈ, ਸਹਿਜ ਗੁਫਾ ਵਿੱਚ ਬੈਠੇ ਹੋਏ ਨੇ। ਤੇ ਉਹਦੀ ਨਿਸ਼ਾਨੀ ਕੀ ਹੈ? ਅਨਹਦ ਵਾਜੇ ਸਹਿਜ ਸੁਹੇਲਾ, ਸ਼ਬਦ ਆਨੰਦ ਕਰੇ ਸਦਕੇਲਾ, ਸਹਿਜ ਗੁਫਾ ਮੈਂ ਤਾੜੀ ਲਾਈ, ਆਸਣ ਊਚ ਸਵਾਰਿਆ ਜੀਓ। ਸਹਿਜ ਗੁਫਾ ਦੇ ਉੱਚੀ ਥਾਂ ਤੇ ਬੈਠੇ ਹੋਏ ਨੇ। ਉਹ ਆਂਦੇ ਜੇ ਤੁਸੀਂ ਮਿਲਣਾ ਚਾਹੁੰਦੇ, ਐਸ ਮਨ ਨੂੰ ਕਹਿੰਦੇ ਨੇ, ਕਿਉਂਕਿ ਮਨ ਨੇ ਮਿਲਣਾ ਹੈ। ਆਂਦੇ ਜੇ ਤੁਸੀਂ ਮਿਲਣਾ ਚਾਹੁੰਦੇ ਹੋ ਤਾਂ ਤੁਸੀਂ ਸਹਿਜ ਗੁਫਾ ਵਿੱਚ ਚਲੇ ਜਾਓ। ਹੁਣ ਜਦੋਂ ਸਾਨੂੰ ਗੁਰੂ ਨੇ ਦੱਸਿਆ ਕਿ ਸਹਿਜ ਗੁਫਾ ਵਿੱਚ ਨੇ, ਤੇ ਮਨ ਬੇਨਤੀ ਕਰਗਾ ਵੀ ਇਹ ਸਹਿਜ ਗੁਫਾ ਕਿੱਥੇ ਹੈ, ਤੇ ਸਾਨੂੰ ਤਾਂ ਇਹਦਾ ਭੇਦ ਨਹੀਂ ਹੈ। ਇਹ ਸਹਿਜ ਗੁਫਾ ਦੇ ਵਿੱਚ ਕਿਵੇਂ ਪ੍ਰਵੇਸ਼ ਹੋ ਸਕਦੇ ਹਾਂ? ਇਹ ਸਹਿਜ ਗੁਫਾ ਕਿੱਥੇ ਹੈ?
ਜਿਸ ਕਰਕੇ ਬਹੁਤਿਆਂ ਨੂੰ ਭੇਦ ਨਾ ਹੋਣ ਕਰਕੇ ਉਹਨਾਂ ਨੇ ਬਾਹਰ ਪਹਾੜਾਂ ਦੀਆਂ ਕੁੰਦਰਾਂ ਦੇ ਵਿੱਚ ਗੁਫਾਵਾਂ ਕੱਢ ਲਈਆਂ, ਉੱਥੇ ਜਾ ਕੇ ਬਹਿਣਾ ਸ਼ੁਰੂ ਕਰ ਲਿਆ ਤੇ ਸਮਝਣ ਲੱਗੇ ਵੀ ਇੱਥੇ ਹੀ ਪਰਮਾਤਮਾ ਮਿਲਾਪ ਹੋ ਸਕਦਾ ਹੈ। ਤੇ ਮਹਾਰਾਜ ਬਾਣੀ 'ਚ ਦੱਸਦੇ ਨੇ ਉਹਨਾਂ ਨੂੰ ਪਰਮਾਤਮਾ ਨਾਲ ਮਿਲਾਪ ਨਹੀਂ ਹੋਇਆ। ਕੈਸੀ ਅਵਸਥਾ ਵਿੱਚ ਚਲੇ ਗਏ? ਕੋਟ ਕੋਟੀ ਮੇਰੀ ਆਰਜਾ, ਪਵਨ ਪੀਉ ਅਪਿਆਉ, ਚੰਦ ਸੂਰਜ ਦੋਇ ਗੁਫੇ ਨਾ ਦੇਖਾਂ, ਸੁਪਨੇ ਸੌਣ ਨਾ ਥਾਉ, ਵੀ ਤੇਰੀ ਕੀਮਤ ਨਾ ਪਵੇ, ਹਉ ਕੇਵਡ ਆਖਾਂ ਨਾਉ। ਨਹੀਂ ਲੱਭਾ। ਮਹਾਰਾਜ ਨੂੰ ਬੇਨਤੀ ਕੀਤੀ ਵੀ ਉਹ ਸਹਿਜ ਗੁਫਾ ਕਿੱਥੇ ਹੈ, ਸਾਡੇ ਤੇ ਕਿਰਪਾ ਕਰੋ, ਸਾਨੂੰ ਦੱਸੋ। ਤੇ ਮਹਾਰਾਜ ਕਹਿਣ ਲੱਗੇ ਏਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਗੁਰਬਾਣੀ ਦੇ ਵਿੱਚ ਸਹਿਜ ਗੁਫਾ ਦਾ ਭੇਦ ਦਿੱਤਾ ਹੋਇਆ ਹੈ ਤੇ ਤੁਸੀਂ ਗੁਰਬਾਣੀ ਨੂੰ ਪੜ੍ਹ ਕੇ, ਗੁਰਬਾਣੀ ਨੂੰ ਖੋਜ ਕੇ ਤੇ ਸਹਿਜ ਗੁਫਾ ਨੂੰ ਲੱਭ ਲਓ ਕਿੱਥੇ ਹੈ। ਤੇ ਜੇ ਤੁਹਾਨੂੰ ਸਹਿਜ ਗੁਫਾ ਲੱਭ ਗਈ ਤੇ ਅੰਦਰ ਉਹ ਮਾਲਕ ਬੈਠਾ ਹੋਇਆ, ਉਹਦੇ ਦਰਸ਼ਨ ਕਰ ਲਓਗੇ ਤੁਸੀਂ। ਆਂਹਦੇ ਜੇ ਤੁਸੀਂ ਸਹਿਜ ਗੁਫਾ ਤੱਕ ਜਾਣਾ ਚਾਹੁੰਦੇ ਤੇ ਬਾਣੀ ਪੜ੍ਹੋ, ਲੱਭੋ ਇਸ ਨੂੰ। ਮਹਾਰਾਜ ਕਹਿੰਦੇ ਨੇ ਗੁਰ ਕੇ ਸ਼ਬਦ ਇਹ ਗੁਫਾ ਵਿਚਾਰੀ, ਨਾਮ ਨਿਰੰਜਨ ਅੰਤਰ ਵਸੇ ਮੁਰਾਰੀ। ਅਤੇ ਤੁਸੀਂ ਗੁਰਬਾਣੀ ਦੀ ਵਿਚਾਰ ਕਰੋ, ਗੁਰਬਾਣੀ ਦੀ ਖੋਜ ਕਰੋ ਤੇ ਤੁਹਾਨੂੰ ਸਹਿਜ ਗੁਫਾ ਦਾ ਭੇਦ ਆ ਜਾਏਗਾ। ਹੁਣ ਆਪਾਂ ਫਿਰ ਜਦੋਂ ਗੁਰਬਾਣੀ ਨੂੰ ਪੜ੍ਹਦੇ ਹਾਂ ਤੇ ਅਸੀਂ ਖੋਜੀ ਬਣ ਕੇ ਪੜ੍ਹਨਾ ਹੁੰਦਾ ਹੈ, ਅਸੀਂ ਖੋਜਣਾ ਹੁੰਦਾ ਹੈ ਉਹ ਸਹਿਜ ਗੁਫਾ ਦੇ ਵਿੱਚ ਕਿੱਥੇ ਬੈਠੇ ਹੋਏ ਨੇ। ਹੁਣ ਬਾਣੀ ਤਾਂ ਸਾਰੇ ਪੜ੍ਹਦੇ ਨੇ, ਲੇਕਿਨ ਪੜ੍ਹਨ ਦੇ ਵਿੱਚ ਅੰਤਰ ਹੈ, ਫਰਕ ਹੁੰਦਾ ਹੈ। ਬਹੁਤ ਸਾਰੇ ਜੀਵ ਪੜ੍ਹਦੇ ਨੇ, ਲੇਕਿਨ ਪਾਤਸ਼ਾਹ ਕਹਿੰਦੇ ਪੜ੍ਹਨਾ ਗੁੜਨਾ ਸੰਸਾਰ ਕੀ ਕਾਰ ਹੈ, ਅੰਤਰ ਤ੍ਰਿਸ਼ਨਾ ਵਿਕਾਰ, ਹਉਮੈ ਵਿੱਚ ਸਭ ਪੜ੍ਹ ਥੱਕੇ, ਦੂਜੇ ਪਾਏ ਪਿਆਰ।
ਬਹੁਤੇ ਜੀਵ ਤਾਂ ਆਉਂਦੇ ਨੇ, ਕਈ ਤਾਂ ਗੁਰੂ ਨੂੰ ਪੁੱਛਦੇ ਹੀ ਨਹੀਂ, ਇੱਥੋਂ ਹੀ ਮੁੜ ਜਾਂਦੇ ਨੇ, ਕਿਉਂਕਿ ਉਹਨਾਂ ਦੇ ਕੋਲ ਟਾਈਮ ਨਹੀਂ ਹੁੰਦਾ ਗੁਰੂ ਦੇ ਨਾਲ ਗੱਲ ਕਰਨ ਦਾ। ਵੀ ਅਸੀਂ ਗੁਰੂ ਦੇ ਕੋਲ ਆਏ ਹਾਂ, ਗੁਰੂ ਨੂੰ ਆ ਕੇ ਪੁੱਛੀਏ ਵੀ ਮਾਲਕ ਕਿੱਥੇ ਬੈਠਾ ਹੋਇਆ ਹੈ। ਉਹ ਆਂਹਦੇ ਮਾਲਕ ਨੂੰ ਬਾਅਦ ਵਿੱਚ ਮਿਲਾਂਗੇ, ਪਹਿਲਾਂ ਸਾਡੇ ਕੰਮ ਬੜੇ ਨੇ ਕਰਨ ਵਾਲੇ, ਅਸੀਂ ਆਪਣੇ ਕੰਮ ਕਰ ਲਈਏ। ਉਹ ਆ ਕੇ ਬਹੁਤੇ ਤਾਂ ਗੁਰੂ ਨੂੰ ਪੁੱਛਦੇ ਹੀ ਨਹੀਂ, ਉਹ ਆਂਹਦੇ ਨੇ ਅਸੀਂ ਮਿਲਣਾ ਨਹੀਂ ਚਾਹੁੰਦੇ। ਗੁਰੂ ਆਵਾਜ਼ਾਂ ਮਾਰਦਾ ਰਹਿੰਦਾ ਹੈ ਉਹਨਾਂ ਨੂੰ, ਉਹਨਾਂ ਨੂੰ ਕਹਿੰਦਾ ਹੈ ਸੰਤੋ ਸੁਣੋ ਸੁਣੋ ਜਨ ਭਾਈ, ਗੁਰ ਕਾਢੀ ਬਾਹਾਂ ਕੁਕੀਜੈ, ਜੇ ਆਤਮਿਕ ਸੁਖ ਨਿਤ ਨਿਤ ਲੋੜੋ ਤਾਂ ਸਤਿਗੁਰ ਸ਼ਰਨ ਪਵੀਜੈ। ਗੁਰੂ ਆਵਾਜ਼ਾਂ ਮਾਰਦਾ ਹੈ ਕਿ ਤੁਹਾਨੂੰ ਮਾਨਸ ਜਾਮਾ ਮਿਲਿਆ ਤੇ ਇਸ ਮਾਨਸ ਜਾਮੇ ਦਾ ਲਾਹਾ ਕੀ ਹੈ? ਪਰਮਾਤਮਾ ਦੇ ਨਾਲ ਮਿਲਾਪ ਕਰਨਾ। ਗੁਰੂ ਕਹਿੰਦਾ ਹੈ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਉਹ ਕਹਿੰਦੇ ਸਾਡੇ ਕੋਲ ਟਾਈਮ ਨਹੀਂ, ਸਾਡੇ ਕੰਮ ਬੜੇ ਪਏ ਨੇ ਕਰਨ ਵਾਲੇ, ਗੋਬਿੰਦ ਨੂੰ ਬਾਅਦ ਚ ਦੇਖਾਂਗੇ। ਉਹ ਮਿਲਣਾ ਤਾਂ ਦੂਰ ਦੀ ਗੱਲ ਹੈ, ਗੁਰੂ ਨੂੰ ਕਦੀ ਬਹਿ ਕੇ ਪੁੱਛਿਆ ਵੀ ਨਹੀਂ ਤੇ ਸਾਡਾ ਮਾਤਾ ਪਿਤਾ ਕਿੱਥੇ ਰਹਿੰਦਾ ਹੈ। ਕਿੰਨੇ ਦੁੱਖ ਦੀ ਗੱਲ ਹੈ। ਇੱਥੇ ਕਿਤੇ ਦੋ ਮਿੰਟ ਜਵਾਕ ਸਾਡੇ ਆਖੇ ਨਾ ਨਾ ਲੱਗੇ ਤੇ ਅਸੀਂ ਸਾਰਾ ਸਮਾਨ ਚੁੱਕ ਲੈਂਦੇ ਹਾਂ, ਭੈਣ ਭਰਾਵਾਂ ਤੇ ਰਿਸ਼ਤੇਦਾਰਾਂ ਕੋਲ ਰੋਣ ਲੱਗ ਪੈਂਦੇ ਹਾਂ, ਅਸੀਂ ਇਹਨਾਂ ਵਾਸਤੇ ਕੀ ਨਹੀਂ ਕੀਤਾ, ਇਹਨਾਂ ਵਾਸਤੇ ਕੀ ਜਫਰ ਨਹੀਂ ਝੱਲਿਆ, ਇਹ ਅੱਜ ਜਵਾਕ ਸਾਡੇ ਪੁੱਛਦੇ ਨਹੀਂ, ਸਾਡੇ ਕੋਲ ਆਉਂਦੇ ਨਹੀਂ, ਬਹਿੰਦੇ ਨਹੀਂ। ਤੇ ਮਹਾਰਾਜ ਕਹਿੰਦੇ ਤੁਹਾਡਾ ਵੀ ਮਾਤਾ ਪਿਤਾ ਹੈ ਨਿਰੰਕਾਰ ਪਰਮਾਤਮਾ, ਕਿ ਤੁਸੀਂ ਆਪਣੇ ਮਾਤਾ ਪਿਤਾ ਨਾਲ ਮਿਲਣਾ ਸੀ ਤੇ ਤੁਸੀਂ ਭੁੱਲ ਗਏ ਤੇ ਪੁੱਛਣਾ ਸੀ ਗੁਰੂ ਨੂੰ। ਤੇ ਉਹ ਕਹਿੰਦੇ ਸਾਨੂੰ ਤਾਂ ਕੰਮ ਬੜਾ ਹੈ। ਤੇ ਗੁਰੂ ਕਹਿੰਦਾ ਹੈ ਜਿਸ ਤਰ੍ਹਾਂ ਤੁਸੀਂ ਜਾ ਕੇ ਕਰਮ ਕਰਦੇ ਹੋ ਤੇ ਕਰਮ ਦੇ ਨਾਲ ਆਪਣੇ ਆਪ ਨੂੰ ਬੰਨ੍ਹ ਲੈਂਦੇ ਹੋ, ਤੁਹਾਡੇ ਤੁਹਾਨੂੰ ਚੇਤਾ ਭੁੱਲ ਜਾਂਦਾ ਹੈ। ਇਹ ਜਿਹੜਾ ਕਰਮ ਤੇ ਤੁਹਾਡਾ ਤਾਂ ਹੀ ਹੈ ਜੇ ਤੁਹਾਨੂੰ ਸਵਾਸ ਆ ਰਿਹਾ ਹੈ ਤਾਂ, ਤੇ ਜਿਹੜਾ ਤੁਹਾਨੂੰ ਸਵਾਸ ਦੇਣ ਵਾਲਾ ਹੈ ਪਹਿਲਾਂ ਉਹਨੂੰ ਮਿਲਣਾ ਸੀ, ਇਹ ਕਰਮ ਬਾਅਦ ਵਿੱਚ ਸੀ। ਪੰਚ ਤਤ ਮਿਲ ਕਾਇਆ ਕੀਨੀ, ਤਤ ਕਹਾਂ ਤੇ ਕੀਨ ਰੇ, ਕਰਮ ਹੈ ਬੱਧ ਤੁਮ ਜੀਉ ਕਹਿਤ ਹੋ, ਕਰਮੇ ਕੇ ਕਿਨ ਜੀਉ ਦੀਨ ਰੇ। ਜਿਸ ਕਰਮ ਦੇ ਨਾਲ ਤੁਸੀਂ ਬੱਝ ਗਏ, ਇਹ ਜਿਹੜਾ ਤੁਹਾਡਾ ਕਰਮ ਹੈ ਇਹ ਸਵਾਸ ਦੇ ਉੱਪਰ ਖੜਾ ਹੈ।
ਜੇ ਸਵਾਸ ਆ ਰਿਹਾ ਹੈ ਤਾਂ ਤੁਹਾਡਾ ਕਰਮ ਹੈ, ਤੇ ਜੇ ਸਵਾਸ ਨਹੀਂ ਤਾਂ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਉਹ ਆਂਦੇ ਹਮ ਆਦਮੀ ਹਾਂ ਏਕ ਦਮੀ, ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੇ ਸਰੇਵੋ ਜਾ ਕੈ ਜੀ ਪ੍ਰਾਣਾ। ਜਿਸ ਨੇ ਤੁਹਾਨੂੰ ਜਨਮ ਦਿੱਤਾ ਤੇ ਸਵਾਸ ਦੇ ਰਿਹਾ, ਪਹਿਲਾਂ ਉਸ ਨੂੰ ਮਿਲਣਾ ਸੀ। ਹੁਣ ਬਹੁਤੇ ਤਾਂ ਪੁੱਛਦੇ ਨਹੀਂ, ਕਈ ਪੁੱਛਦੇ ਨੇ, ਉੱਤੋਂ ਉੱਤੋਂ ਪੁੱਛਦੇ ਨੇ। ਬਹੁਤ ਸਾਰੇ ਜੀ ਆਉਂਦੇ ਨੇ, ਪੜ੍ਹਦੇ ਨੇ, ਪਰ ਖੋਜ ਨਹੀਂ ਕਰਦੇ। ਹੁਣ ਜਿਹੜਾ ਗੁਰਮੁਖ ਹੈ ਉਹ ਜਦੋਂ ਬਾਣੀ ਪੜ੍ਹਦਾ ਹੈ, ਉਹਨੂੰ ਪਤਾ ਕਿ ਮੈਂ ਸਹਿਜ ਗੁਫਾ ਨੂੰ ਲੱਭਣਾ ਹੈ। ਮੈਂ ਸੁਣਿਆ ਹੈ ਕਿ ਉਹ ਸਹਿਜ ਗੁਫਾ ਦੇ ਵਿੱਚ ਬੈਠੇ ਹੋਏ ਨੇ, ਤੇ ਸਹਿਜ ਗੁਫਾ ਦਸਵੇਂ ਦਵਾਰ ਵਿੱਚ ਜਾਂਦੀ ਹੈ। ਉਹ ਫਿਰ ਜਦੋਂ ਬਾਣੀ ਪੜ੍ਹਦੇ ਨੇ ਤੇ ਦਸਵੇਂ ਦਵਾਰ ਦੀ ਖੋਜ ਕਰਦੇ ਨੇ। ਜਿਸ ਤਰ੍ਹਾਂ ਹੁਣ ਤੁਸੀਂ ਘਰ ਵਿੱਚ ਬਾਣੀ ਪੜ੍ਹਦੇ ਹੋ, ਸਹਿਜ ਪਾਠ ਦੇ ਵਿੱਚ ਰੂਪ ਵਿੱਚ ਬਾਣੀ ਪੜ੍ਹਦੇ ਹੋ, ਤੇ ਜਦੋਂ ਬਾਣੀ ਪੜ੍ਹਦੇ ਹਾਂ ਤੇ ਉਹਦਾ ਮਕਸਦ ਕੀ ਹੈ? ਮਹਾਰਾਜ ਕਹਿੰਦੇ ਨੇ ਚੀਨੈ ਤਤ ਗਗਨ ਦਸ ਦੁਆਰ, ਹਰ ਮੁਖ ਪਾਠ ਪੜੈ ਵਿਚਾਰ। ਜਦੋਂ ਗੁਰਮੁਖ ਗੁਰਬਾਣੀ ਪੜ੍ਹਦਾ ਹੈ ਉਹ ਖੋਜੀ ਬਣ ਜਾਂਦਾ ਹੈ, ਤੇ ਗੁਰਮੁਖ ਨੂੰ ਪਤਾ ਲੱਗਾ ਕਿ ਉਹ ਸਹਿਜ ਗੁਫਾ ਵਿੱਚ ਹੈ।